ਕਈ ਵਾਰ ਗਲਤੀ ਨਾਲ ਹੋਇਆ ਕੰਮ ਵੀ ਸਿੱਧਾ ਪੈ ਜਾਂਦਾ। ਇਸੇ ਤਰ੍ਹਾਂ ਹੀ ਹੋਇਆ ਸੀ ਜਦੋਂ ਕੋਲਡ ਵਾਰ ਦੇ ਦਿਨਾਂ ਦੇ ਵਿੱਚ ਦੁਨੀਆ ਦੇ ਲੀਡਿੰਗ ਕੰਟਰੀਜ਼ ਦੇ ਵਿੱਚ ਇੱਕ ਰੇਸ ਚੱਲ ਰਹੀ ਸੀ ਸਪੇਸ ਨੂੰ ਐਕਸਪਲੋਰ ਕਰਨ ਦੀ। ਤਾਂ ਰਸ਼ੀਆ ਨੇ ਸਭ ਤੋਂ ਪਹਿਲਾਂ ਮਨੁੱਖ ਦੇ ਇਤਿਹਾਸ ਦਾ luna1 ਮਿਸ਼ਨ ਜਿਹੜਾ ਉਹ ਚੰਦਰਮਾ ਤੇ ਭੇਜਣਾ ਸੀ। ਤਾਂ ਇਹ ਦੋ ਜਨਵਰੀ ਉੱਨੀ ਸੌ ਉਨਾਹਠ ਨੂੰ ਲਾਂਚ ਕੀਤਾ ਜਾਂਦਾ। ਇਹਦਾ ਕੰਮ luna1 ਦਾ ਸੀ ਸਿਰਫ ਚੰਦਰਮਾ ਤੇ ਜਾ ਕੇ ਉਤਰਨਾ, ਹਿੱਟ ਕਰਨਾ। ਤਾਂ ਬਾਏ ਚਾਂਸ ਇਸ ਦੀ ਜਿਹੜੀ ਡਾਇਰੈਕਸ਼ਨ ਸੀ ਉਹ ਚੰਦਰਮਾ ਤੋਂ ਛੇ ਹਜ਼ਾਰ ਕਿਲੋਮੀਟਰ ਚੇਂਜ ਹੋ ਗਈ। ਤਾਂ ਇੱਥੋਂ ਆਪਣੀ ਦਿਸ਼ਾ ਭੁੱਲ ਕੇ ਇਹ ਸਨ ਸੈਂਟਰਿਕ ਹੋ ਗਿਆ, ਸੂਰਜ ਦੇ ਆਲੇ ਦੁਆਲੇ ਘੁੰਮਣ ਲੱਗ ਗਿਆ ਧਰਤੀ ਤੇ ਮੰਗਲ ਦੇ ਵਿਚਕਾਰ। ਭਾਵੇਂ ਇਸ ਮਿਸ਼ਨ ਨੇ ਚੰਦਰਮਾ ਦਾ ਲੂਨਾ ਮਿਸ਼ਨ ਸੀ ਜਿਹੜਾ ਉਹ ਫੇਲ ਹੋ ਗਿਆ ਸੀ, ਪਰ ਉੱਥੇ ਪਹੁੰਚ ਕੇ ਵੀ ਉਹਨੇ ਗਜਬ ਦੇ ਕੰਮ ਕੀਤੇ। ਤਾਂ ਇਸ ਮਿਸ਼ਨ ਨੇ ਪਹਿਲੀ ਵਾਰ ਇਹ ਡਿਟੈਕਟ ਕੀਤਾ ਕਿ ਸੋਲਰ ਵਿੰਡ ਹੁੰਦੇ ਨੇ। ਦੂਸਰਾ ਇਹ ਪਤਾ ਲੱਗਿਆ ਕਿ ਚੰਦਰਮਾ ਦੇ ਕੋਲ ਮੈਗਨੈਟਿਕ ਫੀਲਡ ਜਿਹੜਾ ਹੈ ਉਹ ਬਹੁਤ ਘੱਟ ਆ। ਤਾਂ ਇਸ ਤਰ੍ਹਾਂ ਕਰਕੇ ਇਹ ਪਹਿਲਾ ਹਿਊਮਨ ਮੇਡ ਮਿਸ਼ਨ ਬਣਿਆ ਜੋ ਧਰਤੀ ਤੋਂ ਇੰਨੀ ਦੂਰ ਜਾ ਕੇ ਸਨ ਦੇ ਔਰਬਿਟ ਦੇ ਵਿੱਚ ਗਿਆ। ਇਸ ਤਰ੍ਹਾਂ ਕਰਕੇ luna1 ਤੋਂ ਬਾਅਦ ਰਸ਼ੀਆ ਨੇ ਕੁੱਲ ਚੌਵੀ ਜਿਹੜੇ ਲੂਨਰ ਮਿਸ਼ਨ ਭੇਜੇ, ਜਿਨ੍ਹਾਂ ਦੇ ਵਿੱਚੋਂ ਪੰਦਰਾਂ ਸਕਸੈਸਫੁਲ ਹੋਏ। ਉੱਨੀ ਸੌ ਉਨਾਹਠ ਦੇ ਵਿੱਚ ਹੀ luna2 mission ਭੇਜਿਆ ਗਿਆ, ਜਿਸ ਨੇ ਚੰਦਰਮਾ ਦੇ ਉੱਤੇ ਇੰਪੈਕਟ ਕੀਤਾ। luna3 ਨੇ ਚੰਦਰਮਾ ਦੀ ਡਾਰਕ ਸਾਈਡ, ਜੇ ਜੋ ਸਾਈਡ ਸਾਨੂੰ ਆਮ ਤੌਰ ਤੇ ਦਿਸਦੀ ਨਹੀਂ, ਉਸ ਸਾਈਡ ਦੀ ਪਹਿਲੀ ਵਾਰ ਜਿਹੜੀ ਉਹ ਫੋਟੋ ਭੇਜੀ। ਇਸੇ ਤਰ੍ਹਾਂ ਕਰਕੇ ਉੱਨੀ ਸੌ ਛਿਆਹਠ ਦੇ ਵਿੱਚ luna9 ਨੇ ਸੌਫਟ ਲੈਂਡਿੰਗ ਕੀਤੀ ਚੰਦਰਮਾ ਦੇ ਉੱਤੇ। ਤਾਂ luna ਦਸ ਚੰਦਰਮਾ ਦੀ ਔਰਬਿਟ ਦੇ ਵਿੱਚ ਗਿਆ। ਤਾਂ ਇਸੇ ਲੂਨਾ ਮਿਸ਼ਨ ਦੇ ਵਿੱਚ ਚੰਦਰਮਾ ਤੋਂ ਮਿੱਟੀ ਦੇ ਸੈਂਪਲ ਵੀ ਧਰਤੀ ਤੇ ਵਾਪਸ ਲਿਆਂਦੇ ਗਏ।